ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੇਰੇ ਚੈਨਲ Gurpreet Family Vlog ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਕਰ ਰਹੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਤੇ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਹੈ ਸਾਰੇ ਵਧੀਆ ਹੋਵੋਗੇ। ਤੇ ਕੰਮ ਧੰਦਾ ਆਪਾਂ ਸਾਰਾ ਕਰ ਲਿਆ ਸੀਗਾ। ਤੇ ਰਸ਼ਮੀਨ ਹੁਣ ਜਾਂਦਾ ਰਿਹਾ ਟਿਊਸ਼ਨ। ਤੇ ਅੱਜ ਫਰਾਈਡੇ ਹੈ, ਕੱਲ੍ਹ ਨੂੰ ਵੀ ਸਕੂਲ ਤਾਂ ਲੱਗਣਾ ਹੈਗਾ, ਫਿਰ ਸੋਮਵਾਰ ਦੀ ਛੁੱਟੀ ਹੈ ਤੇ ਸੰਡੇ ਦੀ ਤਾਂ ਹੁੰਦੀ ਹੈਗੀ। ਤੇ ਹੁਣ ਉਹ ਜਾ ਵੜਿਆ ਟਿਊਸ਼ਨ, ਚਾਹ ਬਣਾਈ ਸੀ, ਚਾਹ ਪੀ ਕੇ ਟਿਊਸ਼ਨ ਜਾ ਵੜਿਆ। ਤੇ ਰੋਟੀ ਉਹਨੇ ਅੱਜ ਖਾਧੀ ਨੀ ਗੀ, ਸਕੂਲ ਦੇ ਹੀ ਖਾ ਕੇ ਆਇਆ ਸੀਗਾ ਤੇ ਕੁਛ ਉਹਨੇ ਫਰੂਟ ਖਾ ਲਿਆ ਸੀਗਾ ਘਰੇ ਆ ਕੇ। ਤੇ ਹੁਣ ਵੱਜ ਗਏ ਆ ਸ਼ਾਮ ਦੇ ਚਾਰ ਤੇ ਟਿਊਸ਼ਨ ਜਾ ਵੜਿਆ। ਤੇ ਆਪਾਂ ਹੁਣ ਕਰ ਰਹੇ ਹਾਂ ਘਰ ਦੇ ਕੰਮ। ਪਹਿਲਾਂ ਨਹਾਤੇ ਸੀ, ਮੇਰਾ ਸਿਰ ਬਹੁਤ ਦੁਖਿਆ ਤੇ ਹਜੇ ਵੀ ਥੋੜ੍ਹਾ ਥੋੜ੍ਹਾ ਦੁਖੀ ਜਾਂਦਾ ਸਿਰ ਮੇਰਾ। ਜਦੋਂ ਵੀ ਦੁਖਣ ਲੱਗ ਜੇ ਤੇ ਉਦੋਂ ਕਈ ਦਿਨ, ਚਾਰ ਪੰਜ ਦਿਨ ਫਿਰ ਦੁਖਦਾ ਥੋੜ੍ਹਾ ਥੋੜ੍ਹਾ। ਗੋਲੀਆਂ ਚਾਰ ਪੰਜ ਦਿਨ ਖਾਣੀਆਂ ਪੈਂਦੀਆਂ ਹੈਗੀਆਂ, ਫਿਰ ਹਟਦਾ ਹੈਗਾ। ਤੇ ਹੁਣ ਮੈਂ ਉਬਾਲ ਲਏ ਸੀ ਛੋਲੇ, ਛੋਲੇ ਆਪਣੇ ਉਬਲ ਗਏ, ਟਾਈਮ ਨਾਲ ਹੀ ਉਬਾਲ ਲਏ, ਇਹਨਾਂ ਦਾ ਫਿਰ ਜ਼ਿਆਦਾ ਔਖਾ ਹੋ ਜਾਂਦਾ ਹੈਗਾ। ਤੇ ਸਬਜ਼ੀ ਬਣਾਵਾਂਗੇ ਛੋਲਿਆਂ ਦੀ। ਤੇ ਭਾਂਡੇ ਆਪਣੇ ਧੋਣ ਵਾਲੇ ਪਏ ਐ। ਤੇ ਬਾਹਰ ਮੌਸਮ ਹੋ ਗਿਆ ਠੰਡਾ, ਕੱਲ੍ਹ ਵੀ ਵਧੀਆ ਹੋ ਗਿਆ ਸੀਗਾ। ਤੇ ਆਹ ਕੱਪੜੇ ਸੀ ਜਿਹੜੇ ਪਹਿਲਾਂ ਸਵੇਰੇ ਧੋਤੇ ਸੀ, ਆਹ ਜਿਹੜੇ ਹੁਣ ਲਾਏ ਸੀ, ਇਹ ਵੀ ਮੈਂ ਰਸ਼ਮੀਨ ਦੀ ਵਰਦੀ ਵੀ ਧੋਤੀ ਤੇ ਧੋਤੇ। ਤੇ ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ, ਚਿੜੀਆਂ ਬੋਲੀ ਜਾਂਦੀਆਂ, ਐਂ ਲੱਗਦਾ ਜਿਵੇਂ ਮੀਂਹ ਆਊਗਾ। ਤੇ ਦੁਪਹਿਰ ਦਾ ਹੀ ਮੌਸਮ ਤਾਂ ਐਵੇਂ ਹੀ ਹੈ, ਬਾਰਾਂ ਵਜੇ ਤੋਂ ਬਾਅਦ ਮੌਸਮ ਤਾਂ ਐਵੇਂ ਦਾ ਹੀ ਹੈਗਾ। ਕੀ ਦੇਖਦੀ ਸੀ ਮੰਮੀ? ਹੂੰ ਹੂੰ ਮੌਸਮ ਠੰਡਾ ਹੋ ਗਿਆ ਹਨਾ, ਬਾਹਰ ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ।
ਪਾਣੀ ਆ ਗਿਆ।
ਹਾਂ, ਕੱਸੀ 'ਚ ਪਾਣੀ ਆ ਗਿਆ। ਪਾਣੀ ਤਾਂ ਹੁਣ ਫਿਰ ਮੀਂਹ ਬਹੁਤ ਜ਼ਿਆਦੇ ਆ।
ਤੜਕੇ ਤਾਂ ਹੈ ਹੀ ਸੀ।
ਹੁਣ ਦੋ ਦਿਨ ਹੋ ਗਏ, ਕੱਲ੍ਹ ਦਾ ਮੰਦਿਰ ਬੰਦ ਹੈ।
ਕਿਉਂ?
ਕੱਲ੍ਹ ਵੀ ਬੰਦ ਪਿਆ ਸੀ, ਅੱਜ ਵੀ ਬੰਦ ਹੈ।
ਹਾਂ ਹਨਾ, ਅੱਗੇ ਤਾਂ ਕਦੇ ਬੰਦ ਨਹੀਂ ਹੋਇਆ।
ਹਾਂ, ਹੂੰ ਸਾਉਣ ਦਾ ਮਹੀਨਾ ਨਹੀਂ ਬੰਦ ਹੋਇਆ ਸੀਗਾ,
ਫੋਨ ਤੇ ਜਾ ਰਿਹਾ ਮੈਂ
ਹੁਣ ਦੋ ਦਿਨ ਹੋ ਗਏ, ਕੱਲ੍ਹ ਵੀ ਬੰਦ ਸੀ।
ਫੋਨ ਤੇ ਮੰਗਦੇ ਆ ਉਹ ਤੇ।
ਹੂੰ ਤੇ ਮੈਂ ਜਾਂਦੀ ਆ ਘਰੇ ਤੇ ਮੰਮੀ ਦੇਖੀ ਜਾਂਦੀ ਹੈ ਪਾਣੀ ਕੱਸੀ ਚ ਆ ਗਿਆ। ਸਾਡੀ ਅੱਜ ਪਾਣੀ ਦੀ ਵਾਰੀ ਹੈ ਰਾਤ ਦੀ।
ਤੇ ਇਹ ਲਾਉਣ ਜਾਣਗੇ ਪਾਣੀ। ਪਾਣੀ ਤਾਂ ਵੈਸੇ ਊਂ ਵੀ ਬਹੁਤ ਹੈ, ਮੀਂਹ ਬਹੁਤ ਜ਼ਿਆਦਾ ਪਈ ਜਾਂਦੇ ਆ ਉੱਧਰ ਖੇਤਾਂ ਖੂਤਾਂ ਨਹੀਂ ਤਾਂ ਜ਼ਿਆਦਾ ਪਈ ਜਾਂਦੇ ਹੈਗੇ। ਤੇ ਫਿਰ ਪਾਣੀ ਤਾਂ ਪਰ ਲਾਉਣਾ ਹੀ ਪੈਣਾ ਹੈਗਾ। ਜਿਹੜੀ ਬਾਰੀ ਆ, ਡਿੱਗੀਆਂ ਡੁੱਗੀਆਂ ਵੀ ਭਰੀਆਂ ਪਈਆਂ, ਤਾਂ ਵੀ ਪਾਣੀ ਤਾਂ ਹੁਣ ਫਾਲਤੂ ਹੀ ਹੈ। ਝੋਨੇ 'ਚ ਵੀ ਫੁੱਲ ਹੈ ਪਾਣੀ। ਤੇ ਹੁਣ ਇਹ ਗਏ ਹੈਗੇ, ਟਮਾਟਰ ਟਮੂਟਰ ਖਤਮ ਹੋਏ ਪਏ ਸੀਗੇ, ਉਹ ਲੈਣ ਗਏ ਹੈਗੇ, ਨਾਲੇ ਰਸ਼ਨੀਨ ਨੂੰ ਛੱਡਣ ਗਏ ਆ ਉੱਧਰ, ਰਸ਼ਨੀਨ ਨੂੰ ਛੱਡ ਆਉਣਗੇ। ਭਾਂਡੇ ਹਜੇ ਧੋਣ ਵਾਲੇ ਪਏ ਆ, ਧੋਵਾਂਗੇ ਠਹਿਰ ਕੇ। ਮੈਂ ਆਖਿਆ ਚਲੋ ਪਹਿਲਾਂ ਆਪਾਂ ਬਲੌਗ ਬਣਾ ਲਈਏ। ਤੇ ਆਪਾਂ ਜਾਂਦੇ ਆ ਉੱਪਰ, ਥੋੜਾ ਟਾਈਮ ਉੱਪਰ ਬਹਿ ਜਾਂਗੇ, ਉੱਪਰ ਵੀ ਵਧੀਆ ਲੱਗਦਾ ਹੈਗਾ। ਠੰਡੇ ਮੌਸਮ 'ਚ ਤਾਂ ਉੱਪਰ ਵਧੀਆ ਲੱਗਦਾ ਹੈਗਾ। ਉਹਨਾਂ ਦੇ ਏਸੀ ਚੱਲੀ ਜਾਂਦਾ, ਏਸੀ ਦੀ ਤਾਂ ਹੁਣ ਕੋਈ ਜਦੋਂ ਐ ਮੌਸਮ ਹੋ ਜੇ ਇੰਨੀ ਨਹੀਂ ਜ਼ਰੂਰਤ ਹੁੰਦੀ ਗੀ, ਉਦੋਂ ਤਾਂ ਬਾਹਰਲੀ ਹਵਾ ਹੀ ਖਾਣੀ ਚਾਹੀਦੀ ਹੈਗੀ। ਸਾਰਾ ਦਿਨ ਸਾਰੀ ਗਰਮੀ ਹੋ ਗਈ, ਏਸੀਆਂ 'ਚ ਰਹਿ ਰਹਿ ਕੇ ਵੀ ਬੁਰਾ ਹਾਲ ਹੈ। ਹੁਣ ਤਾਂ ਮੌਸਮ ਬਾਹਰਲੀ ਹਵਾ ਲਵੇ। ਫੁੱਲ ਖਿੜੇ ਪਏ ਆ, ਇਹ ਧੁੱਪ 'ਚ ਜ਼ਿਆਦਾ ਖਿੜਦੇ ਹੈਗੇ। ਧੁੱਪ ਧੁੱਪ ਜਦੋਂ ਹੁਣ ਹੈ ਨਹੀਂ ਗੀ, ਤਾਂ ਕਰਕੇ ਐ ਹੋ ਗਏ, ਦੋ ਦੋ ਕਲਰਾਂ ਦੇ ਆ। ਤੇ ਉੱਧਰ ਸਾਡੇ ਪਾਣੀ ਜ਼ਿਆਦਾ ਖੜ ਜਾਂਦਾ, ਉੱਧਰ ਪਾਣੀ ਖੜ ਜਾਂਦਾ ਮੀਂਹ ਦਾ, ਤਾਂ ਕਰਕੇ ਉੱਤਰ ਕੇ ਜਾਣਾ ਪੈਂਦਾ। ਮੋਟਰਸਾਈਕਲ ਇੱਕ ਜਾਣਾ ਹੀ ਬਹੁਤ ਔਖਾ ਟਪਾਉਂਦਾ ਹੈਗਾ, ਮਗਰ ਕੋਈ ਬੈਠਾ ਹੋਵੇ ਤਾਂ ਟੱਪਿਆ ਨਹੀਂ ਜਾਂਦਾ ਹੈਗਾ। ਪਾਣੀ ਭਰ ਜਾਂਦਾ ਹੈਗਾ ਜਦੋਂ ਮੀਂਹ ਆ ਜਾਂਦਾ ਹੈਗਾ। ਤੇ ਸਾਉਣ ਤਾਂ ਹੁਣ ਖਤਮ ਹੋ ਗਿਆ, ਸਾਉਣ ਦਾ ਮਹੀਨਾ ਤਾਂ ਜਾਂਦਾ ਰਿਹਾ, ਅੱਜ ਲੱਗ ਗਈ ਭਾਦੋਂ। ਤੇ ਬਸ ਹੁਣ ਤਾਂ ਠੰਡੇ ਮੌਸਮ ਆਉਣਾ ਦਿਨੋਂ ਦਿਨ। ਗਰਮੀ ਤਾਂ ਹੁਣ ਬਾਏ ਬਾਏ ਕਰ ਗਈ। ਗਰਮੀ ਬਹੁਤ ਜ਼ਿਆਦਾ ਪਈ, ਬਹੁਤ ਬੁਰਾ ਹਾਲ ਸੀਗਾ, ਬਹੁਤ ਜ਼ਿਆਦਾ ਗਰਮੀ ਪੈਂਦੀ ਸੀ। ਠੰਡਾ ਠੰਡਾ ਮੌਸਮ ਆਊਗਾ ਦਿਨੋਂ ਦਿਨ, ਦਿਨੋਂ ਦਿਨ ਠੰਡ, ਤਿਉਹਾਰ ਸ਼ੁਰੂ ਹੋ ਜਾਣਗੇ, ਮੌਸਮ ਵਧੀਆ ਆ ਜਾਣਾ ਹੈਗਾ। ਹੁਣ ਵੀ ਹਵਾ ਬਹੁਤ ਸੋਹਣੀ ਹਵਾ ਵਗੀ ਜਾਂਦੀ ਹੈ। ਆਪਾਂ ਬਹਿ ਜਾਂਦੇ ਹਾਂ ਇੱਥੇ ਬਾਹਰ ਹੀ, ਐਂ ਲੱਗਦਾ ਸਾਰਾ ਕੰਮ ਬਾਹਰ ਹੀ ਕਰ ਲਿਆ ਕਰੀਏ। ਰਸੋਈ 'ਚ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਹਜੇ ਵੀ, ਐਵੇਂ ਤਾਂ ਗਰਮੀ ਰਹੂਗੀ ਹਜੇ ਵੀ। ਹੁਣ ਆਹ ਜਿਵੇਂ ਮੌਸਮ ਠੀਕ ਹੈਗਾ ਵੀ ਮੀਂਹ ਮੂੰਹ ਦਾ ਮੌਸਮ ਹੈ, ਤਾਂ ਕਰਕੇ ਠੰਡ ਹੈ। ਜੇ ਧੁੱਪ ਨਿਕਲ ਆਵੇ ਤਾਂ ਗਰਮੀ ਤਾਂ ਬਹੁਤ ਜ਼ਿਆਦਾ ਪਊਗੀ ਹਜੇ ਵੀ, ਕਿਉਂਕਿ ਹਜੇ ਫਿਰ ਗਰਮੀ ਇੱਕ ਭਾਦੋਂ ਦਾ ਮਹੀਨਾ ਤਾਂ ਹੈਗਾ ਹੀ ਹੈ, ਪਰ ਐਵੇਂ ਮੌਸਮ ਸਿੱਲਾ ਸਿੱਲਾ ਜਿਹਾ ਤੇ ਕੱਪੜੇ ਵੀ ਚੱਜ ਨਾਲ ਸੁੱਕਦੇ ਜੇ ਨਹੀਂਗੇ ਜਦੋਂ ਪਾ ਦਿੰਨੇ ਆ ਸਾਰਾ ਦਿਨ ਧੁੱਪੇ। ਅੱਗੇ ਤਾਂ ਇੱਕ ਘੰਟੇ ਦੇ ਵਿੱਚ, ਘੰਟੇ ਤੇ ਅੱਧੇ ਘੰਟੇ 'ਚ ਹੀ ਕੱਪੜੇ ਸੁੱਕ ਜਾਂਦੇ ਸੀ, ਹੁਣ ਪੂਰਾ ਦਿਨ ਪਏ ਰਹਿੰਦੇ ਆ ਤੇ ਤਾਂ ਵੀ ਐ ਸਿੱਲੇ ਸਿੱਲੇ ਜੇ ਰਹਿੰਦੇ ਆ ਕੱਪੜੇ ਤੇ ਚੰਗੀ ਤਰ੍ਹਾਂ ਸੁੱਕਦੇ ਜੇ ਨਹੀਂ। ਮੌਸਮ ਸਿੱਲਾ ਸਿੱਲਾ ਜਿਹਾ ਮੌਸਮ ਹੈਗਾ ਹੁਣ। ਜਾਨਵਰ ਬੋਲੀ ਜਾਂਦੇ ਆ, ਇਹਨਾਂ ਨੂੰ ਵੀ ਵਧੀਆ ਲੱਗਦਾ ਠੰਡਾ ਮੌਸਮ। ਗਰਮੀ 'ਚ ਤਾਂ ਵਿਚਾਰੇ ਜਾਨਵਰ ਵੀ ਬਹੁਤ ਮਰੇ, ਕਾਂ ਚਿੜੀਆਂ ਬਹੁਤ ਮਰੇ ਗਰਮੀ ਨਾਲ। ਤੇ ਮੌਸਮ ਐ ਹੋਇਆ ਪਿਆ ਹੈਗਾ ਮੀਂਹ ਵਾਲਾ। ਤੇ ਹੁਣ ਜਾਂਦੇ ਆਪਾਂ ਨੀਚੇ, ਇਹ ਹਜੇ ਆਏ ਨੀਗੇ। ਰਸ਼ਮੀਨ ਨੂੰ ਛੱਡ ਕੇ ਗੇਟ ਬੰਦ ਕਰ ਦਿੰਦੇ ਹੈਗੇ। ਇੱਥੇ ਸਾਡੇ ਪੌੜੀਆਂ 'ਚ ਬੱਲਬ ਹੈ ਨੀਗਾ, ਉੱਚਾ ਵਾਲਾ ਹੈਗਾ, ਚੜਾਇਆ ਨਹੀਂ ਜਾਂਦਾ, ਹੱਥ ਨਹੀਂ ਪਹੁੰਚਦਾ ਗਾ। ਬੱਲਬ ਕਾਫੀ ਟਾਈਮ ਦਾ ਫਿਊਜ਼ ਹੋਇਆ ਤੇ ਸਾਨੂੰ ਇੰਨੀ ਜ਼ਰੂਰਤ ਵੀ ਨਹੀਂ ਪਈ ਵੀ ਲਾ ਲਈਏ ਦੀਦੀ। ਇੱਧਰ ਹੈਗਾ ਆ ਬੱਲਬ ਪੌੜੀਆਂ ਦੇ ਥੱਲੇ, ਇਹ ਛੱਡ ਲੈਂਦੇ ਹੈਗੇ, ਇਹ ਛੱਡ ਲੈਂਦੇ ਹੁੰਦੇ ਆ ਜੇ ਲੋੜ ਪਵੇ ਤਾਂ। ਆ ਗਏ? ਕੀ ਕਰੀ ਜਾਂਦੇ?
ਆਹ ਤਾਰਾਂ ਹੀ ਆ ਤੇ ਟੇਪ ਪਲੇਟ।
ਅੱਛਾ, ਮੈਨੂੰ ਪਤਾ ਹੀ ਨਹੀਂ ਲੱਗਿਆ, ਮੈਂ ਉੱਤੇ ਸੀ ਨਾਲੇ।
ਮੋਟਰਸਾਈਕਲ ਬਾਹਰੋਂ ਬੰਦ ਹੋ ਗਿਆ ਸੀ, ਰੁੜਕੀ ਆ ਗਿਆ।
ਅੱਛਾ, ਦੇ ਆਏ ਟਮਾਟਰ ਟਮੂਟਰ ਲਸਣ ਫੈਵੀਕਵਿਕ ਵੀ ਲਿਆਏ?
ਹਾਂ, ਲਿਆਏ, ਉਹਦੇ ਲਾ ਕੇ ਦੇਖਾਂਗੇ ਫਿਰ ਮਿਕਸੀ ਦੀ।
ਲਾ ਕੇ ਵੇਖੋ ਫਿਰ। ਕੋਈ ਨਾ ਕੋਈ ਤੁਸੀਂ ਕਰਦੇ ਹੀ ਰਹਿੰਦੇ ਆ ਹਨਾ ਕਲਾਕਾਰੀ।
ਚਾਬੀ ਗਮਾਚ ਗਈ ਸੀ, ਫਿਰ ਆਹ ਤਾਰਾਂ ਪੱਟ ਕੱਟ ਕੇ ਲਿਆ ਕੇ ਤੋਂ।
ਇਹ ਉੱਥੇ ਖੇਤ ਕਮਾ ਚ ਗਈ, ਇੱਕ ਚਾਬੀ ਹੋਰ ਹੈਗੀ ਹੈ।
ਹਾਂ, ਪਈ ਆ ਤੇ ਉੱਥੋਂ ਤਾਂ ਫਿਰ ਲਿਆਉਣਾ ਹੀ ਸੀ ਉਹਨੂੰ।
ਹਮ, ਮੀਂਹ ਤਾਂ ਹੋਰ ਆਉਣ ਵਾਲਾ ਹੈਗਾ, ਕੀ ਕਰੋਗੇ ਪਾਣੀ ਦਾ ਇੰਨੇ ਦਾ ਖੇਤ ਵਾਲੇ?
ਪਾਣੀ ਤਾਂ ਖੁੱਲਾ ਹੀ ਛੱਡਣਾ, ਅੱਗੇ ਨਰਮ ਹੈ ਤਾਂ ਨਾਸੋ ਨਾਸ ਹੋਇਆ ਖੜਾ ਪਾਣੀ।
ਹਮ, ਮੌਸਮ ਤਾਂ ਠੀਕ ਹੈ, ਠੰਡਾ ਹੋ ਗਿਆ ਹਨਾ।
ਹੂੰ।
ਉਹ ਪਰਲੀ ਵੇਲ ਨੂੰ ਤਾਂ ਹੁਣ ਫੁੱਲ ਜੇ ਲੱਗਦੇ ਜਾਂਦੇ ਆ ਉਧਰ ਹਨਾ।
ਕਿਹੜੀ ਨੂੰ?
ਉਹ ਉਹਨਾਂ ਦੇ ਪਰਲੀ ਵੇਲ ਨੂੰ ਤਾਂ ਲੱਗਦੇ ਜਾਂਦੇ ਹੈਗੇ, ਹੁਣ ਸਬਜ਼ੀ ਲੱਗਣੀ ਸ਼ੁਰੂ ਹੋ ਜੂ।
ਚੜੀਆਂ ਤਾਂ ਤੇ ਕਿੱਥੇ ਜਾ ਲੱਗੀਆਂ ਚਵਾਰੇ ਤੇ।
ਤਾਂ ਦੀ ਤਾਂ ਦੀ ਤੋੜ ਲਿਆ ਕਰਨਗੇ। ਤੇ ਸਮਾਨ ਮੰਗਾਇਆ ਸੀ ਜਿਹੜਾ ਉਹ ਲੈ ਆਏ। ਤੇ ਹੁਣ ਆਪਾਂ ਮਸਾਲਾ ਬਣਾਵਾਂਗੇ, ਛੋਲਿਆਂ ਦੀ ਤਰੀ ਬਣਾਉਣੀ ਹੈਗੀ। ਮਸਾਲਾ ਰਸ਼ਮੀਨ ਨੂੰ ਤਾਂ ਕਾਹਲ ਲੱਗੀ ਆ, ਉਹਦੀ ਫੇਵਰੇਟ ਹੈ ਛੋਲਿਆਂ ਦੀ ਸਬਜ਼ੀ। ਜਲਦੀ ਬਣਾਓ, ਪਰ ਚਾਰ ਵਜੇ ਆ ਹਜੇ ਤਾਂ ਬਹੁਤ ਜਲਦੀ ਹੈ। ਤੇ ਠਹਿਰ ਕੇ ਬਣਾਵਾਂਗੇ ਥੋੜਾ ਟਾਈਮ, ਇੰਨੇ ਮਸਾਲੇ ਮਸੂਲੇ ਤੇ ਟਾਈਮ ਲੱਗ ਜੂ, ਲਸਣ ਛਿੱਲਣੀ ਹੈਗੀ, ਸਾਰਾ ਕਰਾਂਗੇ, ਭਾਂਡੇ ਧੋਵਾਂਗੇ, ਟਾਈਮ ਤਾਂ ਫਿਰ। ਲਓ ਜੀ, ਛੋਲੇ ਆਪਾਂ ਉਬਾਲ ਲਏ ਸੀਗੇ ਤੇ ਇੱਧਰ ਤੇਲ ਵੀ ਪਾ ਲਿਆ ਸੀਗਾ ਕੁੱਕਰ ਦੇ ਵਿੱਚ ਤੇ ਮਸਾਲਾ ਵੀ ਬਣਾ ਲਿਆ ਸਾਰਾ। ਤੇ ਇਹ ਛੋਲੇ ਥੋੜੇ ਜਿਹੇ ਖਾਣ ਵਾਸਤੇ ਕੱਢ ਲਏ ਸੀ ਉਬਲੇ ਹੋਏ। ਮਸਾਲਾ ਆਪਣਾ ਤਿਆਰ ਹੈ, ਤੇਲ ਨੂੰ ਥੋੜਾ ਜਿਹਾ ਹੋਰ ਗਰਮ ਹੋ ਜਾਣ ਦਿਓ, ਫਿਰ ਪਾਵਾਂਗੇ ਜੀਰਾ।
ਤੇ ਥੋੜ੍ਹੀ ਜਿਹੀ ਪਾ ਦਿਆਂਗੇ ਹਿੰਗ। ਤੇਲ ਨੂੰ ਥੋੜ੍ਹਾ ਜਿਹਾ ਪੂਰਾ ਗਰਮ ਹੋ ਜਾਣ ਦਿਓ ਤੇ ਫਿਰ ਮਸਾਲਾ ਪਾ। ਤੇਲ ਹੋ ਗਿਆ ਹੁਣ ਗਰਮ, ਇਹਦੇ 'ਚ ਪਾ ਦਿੰਦੇ ਹਾਂ ਜੀਰਾ। ਜੀਰਾ ਵੀ ਪਾਤਾ ਸੀ, ਹਿੰਗ ਵੀ ਪਾਤੀ ਤੇ ਮੈਂ ਮਸਾਲਾ ਵੀ ਪਾਤਾ ਸੀ। ਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਭੁੰਨਿਆ ਗਿਆ ਜਦੋਂ ਪੂਰੀ ਚੰਗੀ ਤਰ੍ਹਾਂ, ਉਦੋਂ ਪਾ ਦਾਂਗੇ ਲੂਣ ਮਿਰਚ। ਇੱਧਰ ਆਪਣੇ ਥੋੜ੍ਹੇ ਜਿਹੇ ਹੋਏ ਪਏ ਆ ਭਾਂਡੇ ਧੋਣ ਵਾਲੇ, ਕਿਉਂਕਿ ਚਾਹ ਬਣਾਈ ਸੀਗੀ, ਕੋਈ ਆਇਆ ਸੀਗਾ ਤੇ ਚਾਹ ਬਣਾਈ ਸੀਗੀ। ਤੇ ਇਹਨੂੰ ਉੱਤੋਂ ਢੱਕ ਦਿੰਨੇ ਹੈਗੇ ਪਲੇਟ ਨਾਲ ਤੇ ਮਸਾਲਾ ਚੰਗੀ ਤਰ੍ਹਾਂ ਬਣ ਜੂਗਾ। ਇੱਧਰ ਆਪਾਂ ਸਾਰਾ ਸਮਾਨ ਆ ਜਿਹੜਾ ਰੱਖ ਦਿੰਨੇ ਹੈਗੇ ਤੇ ਇਹ ਜਿਹੜਾ ਨੂਣ ਮਿਰਚ ਹੈ ਇਹ ਪਾਵਾਂਗੇ ਹਜੇ ਰੁਕ ਕੇ। ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇਹ ਮਸਾਲੇ ਆ ਜਿਹੜੇ ਸਾਰੇ, ਇਹ ਆਪਾਂ ਪਲੇਟ 'ਚ ਪਾ ਲਾਂਗੇ। ਮਿਰਚ ਹੈ ਜਿਹੜੀ ਇਹ ਆਪਣੀ ਮਿੱਠੀ ਹੈਗੀ, ਇਹ ਜ਼ਿਆਦਾ ਪਾ ਲਾਂਗੇ। ਨੂਣ ਥੋੜ੍ਹਾ ਜਿਹਾ ਘੱਟ ਪਾਵਾਂਗੇ ਕਿਉਂਕਿ ਉਬਲੇ ਸੀ ਜਦੋਂ ਛੋਲੇ, ਉਦੋਂ ਵੀ ਪਾਤਾ ਸੀਗਾ ਨੂਣ। ਤੇ ਥੋੜ੍ਹੀ ਜਿਹੀ ਪਾ ਦਾਂਗੇ ਹਲਦੀ, ਇਹ ਪਾ ਦਾਂਗੇ ਗਰਮ ਮਸਾਲਾ। ਇਹਨਾਂ ਨੂੰ ਪਾ ਕੇ ਰੱਖ ਲਾਂਗੇ। ਥੋੜ੍ਹਾ ਜਿਹਾ ਪਾ ਦਾਂਗੇ ਅਮਚੂਰ ਪਾਊਡਰ, ਮਾੜਾ ਜਿਹਾ ਪਾਵਾਂਗੇ, ਜ਼ਿਆਦਾ ਨਹੀਂ। ਟਮਾਟਰ ਪਾਤਾ ਆਪਾਂ ਸਬਜ਼ੀ 'ਚ, ਤੇ ਅਮਚੂਰ ਪਾਊਡਰ ਥੋੜ੍ਹਾ ਜਿਹਾ ਪਾ ਦਿਆਂਗੇ। ਇਹ ਹਜੇ ਚੰਗੀ ਤਰ੍ਹਾਂ ਜਦੋਂ ਤੇਲ ਨਿਕਲਿਆ ਉਦੋਂ ਮਸਾ ਸੁੱਕੇ ਮਸਾਲੇ ਪਾਵਾਂਗੇ। ਮਸਾਲਾ ਹਜੇ ਆਪਣਾ ਭੁੱਜੀ ਜਾਂਦਾ ਹੈਗਾ, ਹਜੇ ਤੇਲ ਨਹੀਂ ਨਿਕਲਿਆ ਗਾ, ਤਾਂ ਕਰਕੇ ਹਜੇ ਲੂਣ ਮਿਰਚ ਪਾਵਾਂਗੇ ਠਹਿਰ ਕੇ। ਰਸ਼ਮੀਨ ਹਜੇ ਆਇਆ ਨਹੀਂ ਗਾ ਟਿਊਸ਼ਨ ਤੋਂ, ਰਸ਼ਮੀਨ ਗਿਆ ਹੋਇਆ ਤੇ ਇਹ ਨਹਾਈ ਜਾਂਦੇ ਹੈਗੇ। ਤੇ ਬੱਦਲਵਾਈ ਜੀ ਬਾਹਰ ਬਹੁਤ ਹੈਗੀ, ਹਜੇ ਵੀ ਮੌਸਮ ਉਵੇਂ ਹੀ ਆ, ਬੱਦਲਵਾਈ ਜੀ ਹੈ, ਉਵੇਂ ਗਰਮੀ ਹੈ ਨਹੀਂ ਗੀ, ਠੀਕ ਹੈ ਮੌਸਮ, ਇੰਨੀ ਗਰਮੀ ਜ਼ਿਆਦਾ ਹੈ ਨਹੀਂ ਗੀ, ਮੌਸਮ ਠੀਕ ਹੈ। ਪਹਿਲਾਂ ਥੋੜ੍ਹੀਆਂ ਜਿਹੀਆਂ ਕਣੀਆਂ ਆ ਗਈਆਂ ਸੀ ਤੇ ਆ ਕੱਪੜੇ ਲਾਹ ਤੇ ਸੀਗੇ, ਹੁਣ ਫੇਰ ਪਾਤੇ। ਥੋੜ੍ਹੀਆਂ ਜਿਹੀਆਂ ਕਣੀਆਂ ਆ ਜਾਂਦੀਆਂ ਰੋਜ਼ ਹੀ, ਬਸ ਸੁੱਕਾ ਨਹੀਂ ਜਾਂਦਾ ਦਿਨ, ਥੋੜ੍ਹੀਆਂ ਜਿਹੀਆਂ ਕਣੀਆਂ ਆ ਜਾਂਦੀਆਂ। ਤੇ ਮਸਾਲੇ 'ਚੋਂ ਆਪਣੇ 'ਚੋਂ ਤੇਲ ਹਜੇ ਵੀ ਨਹੀਂ ਨਿਕਲਿਆ।
ਮਸਾਲੇ ਚੋਂ ਤੇਲ ਨਿਕਲ ਗਿਆ ਤੇ ਹੁਣ ਪਾਉਣੀ ਆ ਆਪਾਂ ਨੂਣ ਮਿਰਚ। ਇਹਨੂੰ ਇੱਕ ਸਾਈਡ 'ਚ ਕਰ ਦਿੰਦੇ ਆਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਪਾਣੀ ਰੋਕ ਕੇ ਪਾਵਾਂਗੇ ਦੋ ਮਿੰਟ। ਇਹਦੇ ਉੱਪਰੋਂ ਹੁਣ ਦਿੰਦੇ ਆ ਢੱਕ। ਤੇ ਬਾਅਦ 'ਚ ਜਿਹੜੇ ਆ ਛੋਲੇ ਸੀਗੇ, ਇਹਨਾਂ ਨੂੰ ਛੋਲਿਆਂ ਨੂੰ ਅਲੱਗ ਕਰ ਲਾਂਗੇ ਤੇ ਪਾਣੀ ਹੈ ਜਿਹੜਾ ਸਾਰਾ ਉਹ ਆਪਾਂ ਪੁਣਾਂਗੇ, ਪੁਣ ਕੇ ਪਾਵਾਂਗੇ। ਮੈਂ ਪੁਣ ਕੇ ਪਾਉਣੀ ਹੁੰਦੀ ਹੈਗੀ ਤੇ ਵੈਸੇ ਊਂ ਵੀ ਪਾ ਸਕਦੇ ਹਾਂ, ਉਵੇਂ ਤਾਂ ਸਾਫ਼ ਹੀ ਹੁੰਦਾ ਹੈਗਾ, ਕੁਛ ਨਹੀਂ ਹੁੰਦਾ। ਤੇ ਮੈਂ ਪੁਣ ਕੇ ਪਾਉਣੀ ਹੁੰਦੀ ਹੈ, ਮੈਨੂੰ ਆਦਤ ਆ। ਥੋੜ੍ਹਾ ਜਿਹਾ ਪਾ ਦਿੰਦੇ ਹਾਂ ਪਾਣੀ, ਥੋੜ੍ਹਾ ਜਿਹਾ ਪਾਵਾਂਗੇ ਪਾਣੀ, ਜ਼ਿਆਦਾ ਨਹੀਂ ਪਾਵਾਂਗੇ। ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹੈਗੇ। ਇਹਨੂੰ ਢੱਕ ਦਿੰਦੇ ਹੈਗੇ। ਪਾਣੀ ਆਪਾਂ ਪੁਣ ਲਿਆ ਹੈਗਾ ਤੇ ਛੋਲੇ ਅਲੱਗ ਹੈ। ਇਹ ਛੋਲੇ ਵੀ ਆਪਾਂ ਧੋ ਲਏ ਕੁੱਕਰ ਦੇ ਵਿੱਚ ਹੀ ਟੂਟੀ ਤੋਂ ਪਾਣੀ ਪਾ ਕੇ। ਤੇ ਮਸਾਲਾ ਹਜੇ ਥੋੜ੍ਹਾ ਜਿਹਾ ਹੋਰ ਭੁੰਨਿਆ ਜਾਣ ਦਿਓ। ਤੇਲ ਜਿਹਾ ਨਿਕਲਣ ਲੱਗ ਗਿਆ ਜਦੋਂ, ਉਦੋਂ ਪਾ ਦਾਂਗੇ ਪਾਣੀ। ਹੁਣ ਪਾ ਦਿੰਦੇ ਆ ਪਾਣੀ ਤੇ ਛੋਲੇ ਪਾ ਦਿਆਂਗੇ ਠਹਿਰ ਕੇ ਹਜੇ, ਜਦੋਂ ਪਾਣੀ ਨੂੰ ਦੁਬਾਰਾ ਉਬਾਲਾ ਆ ਗਿਆ। ਛੋਲੇ ਵੀ ਪਾ ਤੇ ਵਿੱਚ ਆਪਾਂ ਤੇ ਸਬਜ਼ੀ ਆਪਣੀ ਤੜਕਾ ਲੱਗ ਗਿਆ। ਛੋਲਿਆਂ ਦੀ ਤਰੀ ਬਣੂਗੀ ਬਹੁਤ ਵਧੀਆ। ਛੋਲੇ ਭਾਵੇਂ ਥੋੜ੍ਹੇ ਹੀ ਹੋਣ ਤੇ ਪਰ ਤਰੀ ਜ਼ਿਆਦਾ ਹੋਵੇ, ਤਰੀ ਬਹੁਤ ਟੇਸਟੀ ਬਣਦੀ ਹੈਗੀ। ਤੇ ਸਬਜ਼ੀ ਹੁਣ ਆਪਣੀ ਬਣ ਗਈ। ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਐਂਡ ਸ਼ੇਅਰ ਵੀ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ। ਤੇ ਮਿਲਾਂਗੇ ਆਪਾਂ ਕੱਲ੍ਹ ਨੂੰ। ਸਾਰਿਆਂ ਨੂੰ ਬਾਏ, ਸਤਿ ਸ਼੍ਰੀ ਅਕਾਲ।